ਮੈਂ ਸਰਵਣ ਸਿੰਘ ਪੰਧੇਰ ਜੀ, ਸ਼ੰਭੂ ਬਾਰਡਰ ਤੋਂ ਬੋਲ ਰਿਹਾ। ਮੇਰੇ ਪਿੱਛੇ ਵੀ ਤੁਹਾਨੂੰ ਇਹ 13 ਫਰਵਰੀ ਤੋਂ ਜਿਹੜਾ ਮੋਰਚਾ ਚੱਲ ਰਿਹਾ, ਇਸੇ ਤਰ੍ਹਾਂ ਵੱਧ ਚੜ੍ਹ ਕੇ ਚੱਲ ਰਿਹਾ। ਸਾਡੇ ਇਸ ਮੋਰਚੇ ਨੂੰ ਚੱਲਦਿਆਂ ਹੋਇਆਂ 90 ਦਿਨ ਹੋ ਗਏ ਆ, ਜਿਹੜਾ ਸ਼ੰਭੂ, ਖਨੌਰੀ, ਡੱਬਵਾਲੀ ਤੇ ਰਤਨਪੁਰਾ ਰਾਜਸਥਾਨ ਵਿੱਚ ਚੱਲ ਰਿਹਾ ਹੈਗਾ ਵਾ। ਕੱਲ ਫਿਰ ਚੋਣਾਂ ਦਾ ਅਗਲਾ ਗੇੜ ਹੈਗਾ ਵਾ ਔਰ ਅਸੀਂ ਭਾਰਤ ਦੇ ਸਾਰੇ ਕਿਸਾਨਾਂ, ਮਜ਼ਦੂਰਾਂ, ਆਮ ਜਨਤਾ ਨੂੰ ਅਪੀਲ ਕਰਾਂਗੇ ਵੀ ਜਦੋਂ ਵੀ ਤੁਸੀਂ ਵੋਟ ਪਾਓ, ਕਿਹਨੂੰ ਪਾਉਣੀ ਤੁਹਾਡੀ ਮਰਜ਼ੀ ਆ, ਪਰ ਦਿਮਾਗ 'ਚ ਇਹ ਗੱਲ ਰੱਖਿਓ ਵੀ ਜਿਹੜਾ ਦੇਸ਼ ਖੇਤੀਬਾੜੀ ਸੈਕਟਰ ਨਾਲ ਚੱਲਦਾ ਹੈਗਾ ਵਾ, ਜਿਹੜਾ ਦੇਸ਼ ਖੇਤ ਮਜ਼ਦੂਰਾਂ ਦੇ ਰੁਜ਼ਗਾਰ ਨਾਲ ਚੱਲਦਾ ਹੈਗਾ, ਉਹ ਬਾਰਡਰਾਂ ਤੇ ਬੈਠੇ ਹੋਏ ਨੇ। ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਕਿੰਨਾਂ ਨੇ ਗੋਲੀ ਮਾਰ ਕੇ ਸ਼ਹੀਦ ਕੀਤਾ, ਵੋਟ ਪਾਉਣ ਲੱਗਿਆ ਇਹ ਚੇਤੇ ਰੱਖਿਓ। ਇਹ ਚੇਤੇ ਰੱਖਿਓ ਵੀ ਕਿੰਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਕੇ ਦਵਾਂਗੇ। ਇਹ ਚਿੱਠੀਆਂ ਲਿਖ ਕੇ ਵੀ ਕਿਹਾ ਸੀ। ਅੱਜ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਤੋਂ ਭੱਜ ਨਿਕਲੇ ਨੇ। ਕਿੰਨਾਂ ਨੇ ਜਦੋਂ ਜਦੋਂ ਵੀ ਉਹ 14 ਚ ਤੇ 19 ਚ ਆਏ, ਕਿਹਾ ਸੀ ਵੀ ਆਉਂਦਿਆਂ ਸਾਰ ਕਿਸਾਨਾਂ ਦਾ ਕਰਜ਼ਾ ਖਤਮ ਕਰ ਦਾਂਗਾ, ਉਹ ਕਿਉਂ ਭੱਜ ਗਏ ਸਾਡੇ ਗੱਲ ਤੋਂ? ਇਹ ਵੀ ਯਾਦ ਰੱਖਿਓ ਵੀ ਅਸੀਂ ਮਜ਼ਦੂਰਾਂ ਵਾਲੀ 200 ਦਿਨ ਨਰੇਗਾ ਤੇ 700 ਰੁਪਇਆ ਦਿਹਾੜੀ ਦੀ ਮੰਗ ਕੀਤੀ ਹੈ। ਇਹ ਵੀ ਯਾਦ ਰੱਖਿਓ ਵੀ ਕਿੰਨਾਂ ਨੇ ਸਾਡੇ ਕਿਸਾਨਾਂ ਤੇ ਲਖੀਮਪੁਰ ਖੀਰੀ ਦੇ ਵਿੱਚ ਗੱਡੀਆਂ ਚੜਾਈਆਂ ਔਰ ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਉਲਟਾ ਟਿਕਟ ਦੇ ਕੇ ਨਵਾਜਿਆ। ਔਰ ਸਾਡੇ ਗ੍ਰਹਿ ਮੰਤਰੀ ਜਾ ਕੇ ਕਹਿੰਦੇ ਆ, ਜੇ ਇਹਨੂੰ ਜਿਤਾ ਦੋਗੇ ਤਾਂ ਅਸੀਂ ਇਹਨਾਂ ਨੂੰ ਹੋਰ ਵੱਡਾ ਮੰਤਰੀ ਬਣਾ ਦਾਂਗੇ। ਯਾਨੀ ਭਾਜਪਾ ਗੁੰਡਿਆਂ ਨੂੰ ਪ੍ਰਮੋਟ ਕਰਦੀ ਆ, ਇਹ ਗੱਲ ਦਾ ਵੀ ਖਿਆਲ ਰੱਖਿਓ। ਸੋ ਇਸ ਕਰਕੇ ਜਿੰਨੀਆਂ ਵੀ ਮੰਗਾਂ ਨੇ, ਆ ਹੁਣ ਮੌਸਮੀ ਵਿਗਾੜ ਕਿੰਨਾ ਵੱਡਾ ਆ ਰਿਹਾ, ਤੁਸੀਂ ਦੇਖ ਰਹੇ ਹੋ। ਪੂਰੇ ਇੰਟਰਨੈਸ਼ਨਲ ਲੈਵਲ ਤੇ ਜਿਸ ਹਿਸਾਬ ਨਾਲ ਬਰਸਾਤ ਹੋ ਰਹੀ, ਲੋਕ ਮਾਰੇ ਜਾ ਰਹੇ ਆ, ਇਹਦਾ ਪ੍ਰਭਾਵ ਹਿੰਦੁਸਤਾਨ ਦੀ ਖੇਤੀ ਸੈਕਟਰ ਤੇ, ਪੰਜਾਬ ਦੇ ਖੇਤੀ ਸੈਕਟਰ ਤੇ ਪੈਣਾ ਵਾ। ਔਰ ਕੋਈ ਵੀ ਨਹੀਂ ਬੋਲ ਰਿਹਾ ਵੀ ਕਿਸਾਨਾਂ ਨੂੰ ਜਿਹੜਾ ਵਾ ਫਸਲਾਂ ਦਾ ਬੀਮਾ ਯੋਜਨਾ ਜਿਹੜੀ ਸਰਕਾਰ ਆਪਣੇ ਪੱਧਰ ਤੇ ਲਾਗੂ ਕਰੇ, ਉਹ ਦੇਣੀ ਹੈਗੀ ਆ। ਤੋ ਆਪਣੇ ਸਿਰ ਤੇ ਜਿੰਨੇ ਕੇਸ ਪਾਏ ਦਿੱਲੀ ਵਾਲੇ ਅੰਦੋਲਨ 'ਚ, ਉਹਨਾਂ ਦਾ ਵੀ ਨਿਪਟਾਰਾ ਨਹੀਂ ਹੈਗਾ। ਸੋ ਇਸ ਕਰਕੇ ਵੋਟਾਂ ਪਾਉਣ ਲੱਗਿਆਂ ਇਹ 22 ਸਾਲਾ ਨੌਜਵਾਨ, ਉਹਦੇ ਪਿਓ ਨੂੰ ਯਾਦ ਕਰ ਲਿਓ, ਜਿਹਨੇ ਕਿਹਾ ਸੀ ਵੀ ਜੇ ਗੁਰੂ ਸਾਹਿਬ ਨੇ ਚਾਰ ਵਾਰੇ ਮੈਂ ਇੱਕ ਵਾਰਤਾ, ਉਹਦਾ ਕਰਜ਼ਾ ਸਾਡੇ ਸਿਰ ਤੇ। ਤੋ ਇਸ ਕਰਕੇ ਜਿਹੜੇ ਕਿਸਾਨਾਂ ਨੂੰ ਦਿੱਲੀ ਜਾ ਕੇ ਅੰਦੋਲਨ ਕਰਨ ਦਾ ਹੱਕ ਨਹੀਂ ਦਿੰਦੇ ਹੈਗੇ, ਇਹ ਗੱਲ ਵੀ ਯਾਦ ਰੱਖਿਓ। ਇਹ ਕਿਹੜੇ ਕਾਨੂੰਨ ਨਾਲ ਹਾਈਵੇ ਦੇ ਵਿੱਚ ਦੀਵਾਰਾਂ ਕੱਢ ਕੇ ਸਾਨੂੰ ਰੋਕ ਕੇ ਬਹਾਲਿਆ, ਇਹ ਵੀ ਯਾਦ ਰੱਖਿਓ। ਸੋ ਇਸ ਕਰਕੇ ਬਾਕੀ ਜਿਹੜਾ ਪੀਓਕੇ ਦੇ ਵਿੱਚ, ਪਾਕਿਸਤਾਨ ਦੇ ਕਸ਼ਮੀਰ ਦੇ ਵਿੱਚ ਜਿਵੇਂ ਆਟੇ ਦੀ ਮਹਿੰਗਾਈ ਤੇ ਬਿਜਲੀ ਦੀਆਂ ਦਰਾਂ ਨੂੰ ਲੈ ਕੇ ਹਿੰਸਕ ਝੜਪਾਂ ਹੋਈਆਂ ਨੇ, ਅਸੀਂ ਉੱਥੋਂ ਦੇ ਲੋਕਾਂ ਦੇ ਨਾਲ ਆ। ਜਿਹੜਾ ਜ਼ਬਰ ਕਰ ਰਹੀ ਸਰਕਾਰ, ਉਹਦੀ ਨਿੰਦਾ ਕਰਦੇ ਆ। ਔਰ ਇਹ ਮੋਰਚਾ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ। ਤੇ 22 ਮਈ ਨੂੰ ਇੱਥੇ ਲੱਖਾਂ ਦਾ ਇਕੱਠ ਹੋਊ, ਮੋਦੀ ਦੀਆਂ ਜੜ੍ਹਾਂ ਹਿਲਾਉਣ ਵਾਲਾ, ਹਾਕਮਾਂ ਦੀ ਨੀਂਦ ਹਰਾਮ ਕਰਨਾ। ਉਹ ਕਿਸਾਨਾਂ ਮਜ਼ਦੂਰਾਂ ਨੂੰ ਇੱਥੇ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰਦੇ ਹਾਂ। ਧੰਨਵਾਦ। ਇਹ ਮੋਰਚਾ ਕਿੱਡਾ ਵੱਡਾ ਮੈਂ ਤੁਹਾਨੂੰ ਵਿਖਾਦਾ ਨਾਲ ਦੀ ਨਾਲ ਹੀ, ਜਿਹੜੇ ਸਾਡੇ ਖਿਲਾਫ ਪ੍ਰਚਾਰ ਕਰ ਰਹੇ ਆ। ਤੁਸੀਂ ਦੇਖ ਲਓ ਕਿਲੋਮੀਟਰਾਂ 'ਚ ਉਦੋਂ ਵੀ ਸੀ ਤੇ ਅੱਜ ਵੀ ਹੈ।